Gurbani ਗੁਰੂ ਸਾਰੀ ਹੀ ਗੱਲ ਪ੍ਰੇਮ ਦੀ ਕਰਦੇ ਆ, ਜੋ ਕਿ ਸਾਨੂੰ ਕਰਨਾ ਨਹੀਂ ਆਇਆ। ਤੇ ਫਿਰ ਜੋ ਆਪਾਂ ਇਹਨਾਂ ਸਵਾਸਾਂ ਨੂੰ ਜਿੱਥੇ ਜਿੱਥੇ ਖਰਚ ਕੀਤਾ, ਲੇਖਾ ਤਾਂ ਆਪਾਂ ਨੂੰ ਵੀ ਦੇਣਾ ਪੈਣਾ। ਜੇ ਆਪਾਂ ਆਪਣਾ ਸੁਭਾਅ ਨਾ ਬਦਲਿਆ ਤਾਂ ਲੇਖਾ ਤਾਂ ਦੇਣਾ ਪਊਗਾ। ਹੁਣ ਸਾਥੀ ਤਾਂ ਸਾਡਾ ਬਣਿਆ ਇਹਨਾਂ ਪੰਜਾਂ ਦਾ। ਅਸੀਂ ਸੋਚੀਏ ਕਿ ਸਾਨੂੰ ਮੁਕਤੀ ਮਿਲ ਜਾਏ, ਸਾਡਾ ਇਸ ਸੰਸਾਰ ਦੇ ਉੱਤੋਂ ਪਾਰ ਉਤਾਰਾ ਹੋ ਜਾਏ। ਨਾ ਅਸੀਂ ਗੁਰਬਾਣੀ ਤੋਂ ਕੁਝ ਸਿੱਖਿਆ ਕਿ ਗੁਰੂ ਸਾਹਿਬ ਜੀ ਕੀ ਆਖਦੇ, ਨਾ ਅਸੀਂ ਉਹਨਾਂ ਦੇ ਆਖੇ ਲੱਗ ਕੇ ਉਹ ਕਾਰਜ ਕੀਤਾ ਜੋ ਉਹਨਾਂ ਨੇ ਸਾਨੂੰ ਕਿਹਾ। ਹੁਣ ਜਿਹੋ ਜਿਹੇ ਫੁਰਨੇ ਆਪਾਂ ਨੂੰ ਪੰਜ ਦੇ ਹੀ ਜਾਂਦੇ, ਆਪਾਂ ਆਰਾਮ ਦੇ ਨਾਲ ਮਗਰ ਲੱਗ ਕੇ ਉਹ ਫੁਰਨੇ ਲਈ ਜਾਂਦੇ, ਰਿਐਕਟ ਕਰੀ ਜਾਂਦੇ ਉਹਨਾਂ ਦੇ ਉੱਤੇ। ਉਹੀ ਲੇਖਾ ਆਪਣਾ ਬਣੀ ਜਾਂਦਾ ਨਾਲੋਂ ਨਾਲ। ਹੁਣ ਜੋ ਇਹਨਾਂ ਨੇ ਫੁਰਨਾ ਪਾਤਾ, ਅਸੀਂ ਸਾਰਾ ਹੀ ਦਿਨ ਉਹ ਗੱਲ ਲੈ ਕੇ, ਉਹ ਵਿਚਾਰ ਲੈ ਕੇ, ਉਹ ਥਾਟ ਲੈ ਕੇ ਸੋਚੀ ਜਾਣਾ। ਨਤੀਜਾ ਅਸੀਂ ਡਿਪ੍ਰੈਸ਼ਨ 'ਚ ਚਲੇ ਗਏ। ਆ ਕੱਲ੍ਹ ਹੀ ਇੱਕ ਭੈਣ ਜੀ ਨੇ ਕਮੈਂਟ ਕੀਤਾ, ਕਹਿੰਦੇ ਡਿਪ੍ਰੈਸ਼ਨ ਦੀ ਸ਼ਿਕਾਰ ਸੀ ਮੈਂ, ਮਾਨਸਿਕ ਰੋਗੀ ਸੀ, ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਖਾਧੀਆਂ ਮੈਂ, ਪਰ ਜਦੋਂ ਕਹਿੰਦੇ ਮੈਂ ਗੁਰਬਾਣੀ ਪੜ੍ਹ ਕੇ ਸਿਮਰਨ ਕੀਤਾ, ਸਾਧ ਸੰਗਤ ਦੀ ਗੱਲ ਮੰਨੀ, ਫਿਰ ਕਹਿੰਦੇ ਮੇਰਾ ਉਹ ਜਿਹੜਾ ਰੋਗ ਸੀ ਉਹ ਆਪਣੇ ਆਪ ਠੀਕ ਹੋ ਗਿਆ, ਮੇਰਾ ਮਾਨਸਿਕ ਰੋਗ ਠੀਕ ਹੋ ਗਿਆ। ਜਿੰਨੇ ਰੋਗ ਪੈਦਾ ਹੁੰਦੇ ਨੇ ਉਹ ਸਾਡੇ ਮਾਨਸਿਕ ਰੋਗਾਂ ਤੋਂ ਹੀ ਪੈਦਾ ਹੁੰਦੇ ਨੇ। ਹੁਣ ਆਪਾਂ ਨੂੰ ਤਾਂ ਇੰਨਾ ਭੇਦ ਵੀ ਨਹੀਂ ਸੀ, ਉਹ ਤਾਂ ਗੁਰਮੁਖਾਂ ਨੇ ਭੇਦ ਦਿੱਤਾ ਕਿ ਜੇ ਆਪਾਂ ਮੰਨ ਲਓ ਬੋਲੇ ਨਹੀਂ ਕਿਸੇ ਦੇ ਖਿਲਾਫ, ਜਾਂ ਮਨ ਦੇ ਵਿੱਚ ਆਪਾਂ ਰੱਖਦੇ ਆ ਨਾ ਈਰਖਾ ਕਿਸੇ ਲਈ, ਗੁੱਸਾ ਰੱਖਦੇ ਆ, ਨਫ਼ਰਤ ਰੱਖਦੇ ਆ, ਜ਼ਰੂਰੀ ਨਹੀਂ ਕਿ ਆਪਾਂ ਬੋਲ ਕੇ ਉਹਨੂੰ ਕਹਿ ਦਿੱਤਾ, ਗੁੱਸਾ ਕੱਢ ਲਿਆ। ਜੇ ਆਪਣੇ ਮਨ ਦੇ ਵਿੱਚ ਫੁਰਨਾ ਉਹ ਸੂਖਮ ਚੱਲਦਾ ਪਿਆ, ਆਪਾਂ ਕਿਸੇ ਨੂੰ ਨਾ ਕੁਝ ਬੋਲ ਕੇ ਦੱਸਿਆ, ਜੇ ਸਾਡੇ ਮਨ ਦੇ ਵਿੱਚ ਉਹ ਫੁਰਨਾ ਚੱਲਦਾ ਆ ਤਾਂ ਹਿਸਾਬ ਉਸ ਦਾ ਵੀ ਹੋਵੇਗਾ। ਜੋ ਮੈਂ ਸੋਚ ਰਿਹਾ ਉਹੀ ਮੇਰਾ ਲੇਖਾ ਬਣੇਗਾ। ਜੇ ਮੈਂ ਮਾਲਕ ਬਾਰੇ ਸੋਚ ਰਿਹਾ ਤਾਂ ਕੁਝ ਚੰਗਾ ਹੋਵੇਗਾ, ਜੇ ਮੈਂ ਨਾਮ ਸੁਣ ਰਿਹਾ ਤਾਂ ਕੁਝ ਚੰਗਾ ਹੋਵੇਗਾ। ਜੇ ਮੈਂ ਕਿਸੇ ਦੀ ਨਿੰਦਿਆ, ਨਫ਼ਰਤ, ਈਰਖਾ, ਕੁਝ ਅਜਿਹਾ ਸੋਚ ਰਿਹਾ, ਕਿਸੇ ਦਾ ਹੱਕ ਮਾਰਨ ਬਾਰੇ ਸੋਚ ਰਿਹਾ, ਤਾਂ ਸਜ਼ਾ ਵੀ ਅਜਿਹੀ ਹੀ ਮਿਲੇਗੀ, ਫਲ ਅਜਿਹਾ ਹੀ ਮਿਲੇਗਾ। ਹੁਣ ਇੰਨਾ ਕੁਝ ਸੋਚ ਕੇ ਅਸੀਂ ਕਹਿ ਲਈਏ ਕਿ ਭਾਈ ਸਾਨੂੰ ਕੁਝ ਵੀ ਨਾ ਹੋਵੇ, ਸਾਨੂੰ ਤਾਂ ਬਸ ਉਹ ਦੇਵੀ ਦੇਵਤੇ ਆ ਕੇ ਲੈ ਜਾਣ, ਸਾਡਾ ਇੱਦਾਂ ਹੀ ਪਾਰ ਉਤਾਰਾ ਹੋ ਜਾਏ, ਸਾਡੇ ਕੋਲ ਜਿੰਨਾ ਆ ਦੁਨਿਆਵੀ ਤੌਰ ਤੇ ਧਨ ਪਿਆ ਹੈ ਆਪਾਂ ਜਮਾਂ ਨੂੰ ਦੇ ਦੇਣਾ, ਉਹਨਾਂ ਨੂੰ ਖਰੀਦ ਲੈਣਾ। ਜਿਵੇਂ ਆਪਾਂ ਇੱਥੇ ਦੁਨੀਆ ਨੂੰ ਸਮਝਦੇ ਹਾਂ, ਇਸੇ ਤਰ੍ਹਾਂ ਆਪਾਂ ਅਗਲਾ ਵੀ ਸੋਚ ਕੇ ਬੈਠੇ ਹਾਂ ਕਿ ਕੋਈ ਗੱਲ ਨਹੀਂ, ਕਹਿ ਦਾਂਗੇ ਕੁਝ, ਹੁਣ ਤਨ ਨੂੰ ਚੁੱਪ ਕਰਕੇ ਬਿਠਾ ਲਿਆ, ਨਹੀਂ ਬੋਲਦਾ, ਪਰ ਮਨ ਉਹਨੂੰ ਫੇਰ ਫੁਰਨੇ ਆਈ ਜਾਂਦੇ। ਇਹ ਸੂਖਮ ਫੁਰਨੇ ਆ, ਇਹ ਰੁਕਣੇ ਹੈ ਸਿਮਰਨ ਦੇ ਨਾਲ। ਜਿੰਨਾ ਭਾਂਡਾ ਧੋਣ ਲਈ ਆਪਾਂ ਸਾਬਣ ਦਾ ਇਸਤੇਮਾਲ ਕਰਾਂਗੇ, ਓਨਾ ਹੀ ਚਮਕੇਗਾ। ਤੇ ਇਸੇ ਤਰ੍ਹਾਂ ਜਿੰਨਾ ਆਪਾਂ ਮਨ ਨੂੰ ਨਿਰਮਲ ਕਰਨ ਵਾਸਤੇ, ਮਨ ਦੀ ਮੈਲ ਧੋਣ ਵਾਸਤੇ ਜਿੰਨਾ ਸਿਮਰਨ ਕਰਾਂਗੇ, ਓਨਾ ਹੀ ਇਹ ਨਿਖਰੇਗਾ।